ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਕ੍ਰਿਸਪੀ ਟੇਸਟੀ ਚਨਾ ਮਸਾਲਾ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਆਂਗੇ, ਜਿਹੜਾ ਕਿ ਬਹੁਤ ਹੀ ਜ਼ਿਆਦਾ ਲਜ਼ੀਜ਼ ਬਣ ਕੇ ਤਿਆਰ ਹੁੰਦਾ ਹੈਗਾ। ਤੇ ਆਜੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਇੱਧਰ ਆਪਾਂ ਚਨੇ ਲੈ ਲਏ ਨੇਗੇ, ਇਹਨਾਂ ਨੂੰ ਆਪਾਂ ਰਾਤ ਭਰ ਭਿਉਂ ਕੇ ਰੱਖ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸਾਫ਼ ਪਾਣੀ ਦੇ ਵਿੱਚ ਧੋ ਕੇ ਤੇ ਇਹਨਾਂ ਨੂੰ ਪਾ ਲਵਾਂਗੇ ਪਤੀਲੇ 'ਚ, ਤੇ ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਪਾਣੀ ਤੇ 2 ਚਮਚੇ ਨੂਣ ਦੇ ਐਡ ਕਰ ਦੇਵਾਂਗੇ। ਇਹਨਾਂ ਨੂੰ ਆਪਾਂ ਚੁੱਲ੍ਹੇ 'ਤੇ ਉਬਾਲਣਾ, ਤਾਂ ਕਰਕੇ ਆਪਾਂ ਪਤੀਲੇ 'ਚ ਐਡ ਕੀਤਾ ਹੈਗਾ। ਇਹਨਾਂ ਨੂੰ ਧਰ ਦਾਂਗੇ ਆਪਾਂ ਉਬਲਣੇ। ਜਦ ਤੱਕ ਇਹ ਉਬਲਦੇ ਆ, ਉਦੋਂ ਤੱਕ ਆਪਾਂ ਇੱਕ ਮਸਾਲਾ ਜਿਹੜਾ ਇਹਨਾਂ ਵਾਸਤੇ ਬਣਾ ਕੇ ਤਿਆਰ ਕਰ ਲਵਾਂਗੇ। ਇੱਧਰ ਆਪਾਂ ਇੱਕ ਥਾਲੀ ਲੈ ਲਈ ਹੈ, ਥਾਲੀ ਦੇ ਵਿੱਚ ਐਡ ਕਰ ਲਿਆ ਆਪਾਂ 2 ਚਮਚੇ ਅਦਰਕ ਲਸਣ ਪੇਸਟ ਦੇ। ਉਸ ਤੋਂ ਬਾਅਦ ਇਹਦੇ ਵਿੱਚ ਐਡ ਕਰ ਦੇਵਾਂਗੇ ਆਪਾਂ 2 ਚਮਚੇ ਦੇ ਕਰੀਬ ਜਿਹੜਾ ਸਰ੍ਹੋਂ ਦਾ ਤੇਲ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਕੁਛ ਬੇਸਿਕ ਜਿਹੇ ਮਸਾਲੇ, ਤੇ ਸਭ ਤੋਂ ਪਹਿਲਾਂ ਆਪਾਂ ਐਡ ਕਰ ਦੇਵਾਂਗੇ ਹਲਦੀ ਪਾਊਡਰ। ਸਵਾਦ ਅਨੁਸਾਰ ਇਹਦੇ ਵਿੱਚ ਨੂਣ ਮਿਰਚ ਐਡ ਕਰ ਦੇਵਾਂਗੇ, ਤੇ ਨੂਣ ਥੋੜ੍ਹਾ ਜਿਹਾ ਦੇਖ ਕੇ ਐਡ ਕਰਨਾ, ਕਿਉਂਕਿ ਪਹਿਲਾਂ ਆਪਾਂ ਛੋਲਿਆਂ ਦੇ ਵਿੱਚ ਉਬਲਣ ਸਮੇਂ ਵੀ ਪਾਇਆ ਸੀ ਤੇ ਭਿਉਣ ਸਮੇਂ ਵੀ ਜਿਹੜਾ ਨੂਣ ਐਡ ਕੀਤਾ ਸੀਗਾ। ਤਾਂ ਉਸ ਤੋਂ ਬਾਅਦ ਆਪਾਂ ਪਾ ਦੇਵਾਂਗੇ ਅੱਧਾ ਚਮਚ ਦੇ ਕਰੀਬ ਜੀਰਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਇੱਕ ਕੱਟ ਕੇ ਨਿੰਬੂ ਦਾ ਰਸ ਨਿਚੋੜ ਦੇਵਾਂਗੇ ਇਹਦੇ ਵਿੱਚ। ਤੇ ਜੇ ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜੇ ਕੋਈ ਫੇਸਬੁੱਕ ਤੇ ਆਪਣੀ ਵੀਡੀਓ ਦੇਖ ਰਿਹਾ ਤਾਂ ਫੇਸਬੁੱਕ ਪੇਜ ਨੰਬਰ 1 ਰਸੋਈ ਨੂੰ ਫੋਲੋ ਕਰ ਲੈਣਾ, ਕਿਉਂਕਿ ਆਪਾਂ ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਜਿਹੜੀ ਹੈ ਰੈਸਪੀ ਬਣਾ ਕੇ ਤਿਆਰ ਕਰਦੇ ਹਾਂ, ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਲਜੀਜ਼ ਬਣ ਕੇ ਤਿਆਰ ਹੁੰਦੀ ਹੈ। ਤੇ ਇੱਕ ਨਿੰਬੂ ਨਿਚੋੜ ਲਿਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕੁਛ ਜਿਹੜੇ ਆਟੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਚੌਲਾਂ ਦਾ 2-3 ਚਮਚੇ ਆਟਾ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਬੇਸਨ 2-3 ਚਮਚੇ। ਤੇ ਬਾਕੀ ਤੁਸੀਂ ਇਹ ਜਿਹੜਾ ਆਟਾ, ਚੌਲਾਂ ਦਾ ਆਟਾ ਤੇ ਜਿਹੜਾ ਬੇਸਣ ਹੈਗਾ, ਤੁਸੀਂ ਆਪਣੀ ਲੋੜ ਮੁਤਾਬਕ ਘੱਟ ਜਾਂ ਵੱਧ ਕਰ ਸਕਦੇ ਹੋਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ 2 ਚਮਚੇ ਦਹੀਂ ਦੇ, ਤੇ ਫਰੈਸ਼ ਦਹੀਂ ਹੋਣਾ ਚਾਹੀਦਾ ਹੈਗਾ। ਤੇ ਇੱਧਰ ਜਿਹੜੇ ਆਪਣੇ ਛੋਲੇ ਹੈਗੇ, ਇਹ ਵੀ ਉਬਲ ਕੇ ਤਿਆਰ ਹੋ ਗਏ ਸੀਗੇ, ਤੇ ਇਹ ਆਪਾਂ ਦੇਖ ਲਿਆ, ਚੈੱਕ ਕਰ ਲਿਆ ਤੇ ਇਹਨਾਂ ਨੂੰ ਠੰਡੇ ਕਰ ਲਿਆ। ਠੰਡੇ ਕਰਕੇ ਤੇ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ, ਜਿਹੜਾ ਐਕਸਟਰਾ ਪਾਣੀ ਸੀ ਉਹ ਆਪਾਂ ਛੱਡ ਦੇਵਾਂਗੇ ਤੇ ਚਨੇ ਚਨੇ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ ਤੇ ਸਾਰਿਆਂ ਨੂੰ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਕਰ ਲਵਾਂਗੇ ਕੋਟ। ਤੇ ਜਦ ਤੱਕ ਆਪਾਂ ਇਹਨਾਂ ਨੂੰ ਕੋਟ ਕਰ ਲੈਣੇ ਹੈਗੇ, ਤੇ ਉਧਰ ਆਪਾਂ ਨੂੰ ਕੁਛ ਚੀਜ਼ਾਂ ਜਿਹੜੀਆਂ ਹੋਰ ਚਾਹੀਦੀਆਂ ਨੇ, ਉਹ ਵੀ ਆਪਾਂ ਕੱਟ ਕੇ ਤਿਆਰ ਕਰ ਲਈਆਂ ਨੇਗੀਆਂ। ਨਾਲ ਹੀ ਜਿਵੇਂ ਆਪਾਂ ਨੂੰ ਥੋੜ੍ਹਾ ਜਿਹਾ ਹਰਾ ਧਨੀਆ ਚਾਹੀਦਾ ਸੀਗਾ, ਲਸਣ ਦੀਆਂ ਕਲੀਆਂ ਚਾਹੀਦੀਆਂ ਸੀਗੀਆਂ, ਕੜ੍ਹੀ ਪੱਤਾ, ਹਰੀ ਮਿਰਚ, ਇਹ ਚੀਜ਼ਾਂ ਚਾਹੀਦੀਆਂ ਸੀ ਆਪਾਂ ਨੂੰ ਐਡ ਕਰਨ ਵਾਸਤੇ।
ਤੇ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਚਨਿਆਂ ਨੂੰ ਆਪਾਂ ਬਿਲਕੁਲ ਜਿਹੜਾ ਕੋਟ ਕਰ ਲਿਆ ਮਸਾਲੇ ਦੇ ਵਿੱਚ। ਜ਼ਿਆਦਾ ਵੀ ਨਹੀਂ ਮਤਲਬ ਕਿ ਮਸਾਲਾ ਲਾਉਣਾ ਇਹਨਾਂ ਦੇ ਉੱਪਰ ਵੀ, ਹਲਕਾ ਹਲਕਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਮਸਾਲਾ ਜਿਹੜਾ ਲੱਗ ਚੁੱਕਿਆ ਹੈਗਾ ਚਨਿਆਂ ਦੇ ਉੱਪਰ। ਤੇ ਜੇ ਜ਼ਿਆਦਾ ਆਪਾਂ ਮਸਾਲਾ ਲਾਵਾਂਗੇ ਤੇ ਫਿਰ ਓਨੇ ਜ਼ਿਆਦਾ ਟੇਸਟੀ ਤੇ ਕ੍ਰਿਸਪੀ ਨਹੀਂ ਬਣ ਕੇ ਤਿਆਰ ਹੁੰਦੇ ਹੈਗੇ ਇਹ। ਤੇ ਥੋੜ੍ਹਾ ਥੋੜ੍ਹਾ ਮਸਾਲਾ ਆਪਾਂ ਜਿਹੜਾ ਚੰਗੀ ਤਰ੍ਹਾਂ ਲੱਗ ਗਿਆ ਗਾ, ਵਧੀਆ ਕੋਟ ਹੋ ਗਏ ਨੇ, ਦੇਖ ਸਕਦੇ ਹੋਗੇ। ਤੇ ਇੱਧਰ ਆਪਾਂ ਲੈ ਲਈ ਹੈਗੀ ਇੱਕ ਕੜਾਈ ਲੋਹੇ ਦੀ ਤੇ ਇਹਦੇ ਵਿੱਚ ਐਡ ਕਰ ਦੇਵਾਂਗੇ ਸਰ੍ਹੋਂ ਦਾ ਤੇਲ। ਉਸ ਤੋਂ ਬਾਅਦ ਤੇਲ ਨੂੰ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਜਿਹੜੇ ਆਪਣੇ ਚਣੇ ਨੇਗੇ। ਇਹਨਾਂ ਨੂੰ ਤੁਸੀਂ ਇਕੱਲੇ ਇਕੱਲੇ ਕਰਕੇ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਚਾਹੇ ਤੁਸੀਂ ਇਕੱਠੇ ਹੀ ਪਾ ਸਕਦੇ ਹੋਗੇ ਇਹ। ਤਾਂ ਇਹ ਬਿਲਕੁਲ ਵੀ ਨਾਲ ਨਹੀਂ ਲੱਗਦੇ ਹੈਗੇ ਕਿ ਚਿਪਕਦੇ ਨੇ ਇੱਕ ਦੂਜੇ ਦੇ, ਤੇ ਇਹ ਨਾ ਇਕੱਲੇ ਇਕੱਲੇ ਰਹਿਣਗੇ। ਤੇ ਮੈਂ ਤੁਹਾਨੂੰ ਦਿਖਾਉਣੀ ਹੈ ਅੱਗੇ, ਜਦੋਂ ਮੈਂ ਇਹਨਾਂ ਨੂੰ ਪਾਉਣ ਤੋਂ ਬਾਅਦ ਆਪਾਂ ਕੱਢਾਂਗੇ ਤਾਂ ਤੁਸੀਂ ਬਿਲਕੁਲ ਇਕੱਲੇ ਇਕੱਲੇ ਹੀ ਜਿਹੜੇ ਨਿਕਲ ਕੇ ਤਿਆਰ ਹੋਣਗੇ ਇਹ। ਤੇ ਥੋੜ੍ਹਾ ਸੇਕ ਲੱਗਣ ਤੋਂ ਬਾਅਦ ਆਪਾਂ ਇਹਨੂੰ ਮਤਲਬ ਕਿ ਹਿਲਾ ਚਲਾ ਲਵਾਂਗੇ ਤੇ ਇਹਨਾਂ ਨੂੰ ਵਧੀਆ ਕ੍ਰਿਸਪੀ ਹੋਣ ਤੀਕਰ ਆਪਾਂ ਗੋਲਡਨ ਹੋਣ ਤੀਕਰ ਜਿਹੜੇ ਇਹਨਾਂ ਨੂੰ ਪਕਾ ਲਵਾਂਗੇ। ਤੇ ਕੈਰੇ ਕੈਰੇ ਜਿਹੜੇ ਇਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਨੇ ਜਿਹੜੇ ਚਣੇ ਨੇਗੇ। ਤੇ ਤੁਸੀਂ ਦੇਖ ਸਕਦੇ ਹੋ ਹੁਣ ਬਿਲਕੁਲ ਵੀ ਇਕੱਲੇ ਇਕੱਲੇ ਨੇ ਇਹ, ਕੋਈ ਨਾਲ ਨਹੀਂ ਲੱਗੇ ਹੋਏ ਹੈਗੇ ਗੇ, ਇਕੱਲੇ ਇਕੱਲੇ ਹੀ ਬਣ ਕੇ ਤਿਆਰ ਹੋਣਗੇ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਫਰਾਈ ਕਰ ਲਵਾਂਗੇ ਚੰਗੀ ਤਰ੍ਹਾਂ ਗੋਲਡਨ ਹੋਣ ਤੀਕਰ। ਤੇ ਜਦ ਤੱਕ ਆਪਣੇ ਫਰਾਈ ਹੁੰਦੇ ਨੇਗੇ ਤੇ ਜਿਹੜਾ ਦੂਸਰਾ ਬੈਚ ਵੀ ਆਪਾਂ ਉਹ ਵੀ ਤਿਆਰ ਕਰ ਲਵਾਂਗੇ ਨਾਲ ਹੀ। ਤੇ ਇੱਧਰ ਆਪਾਂ ਤੁਸੀਂ ਦੇਖ ਸਕਦੇ ਹੋ ਗੋਲਡਨ ਕਲਰ ਹੋ ਗਿਆ ਇਹਨਾਂ ਦਾ, ਤੇ ਇਹਨਾਂ ਨੂੰ ਆਪਾਂ ਹੁਣ ਕੱਢ ਲਵਾਂਗੇ। ਕੱਢ ਕੇ ਆਪਾਂ ਇੱਕ ਪਾ ਲਵਾਂਗੇ ਪਲੇਟ ਦੇ ਵਿੱਚ ਇਹਨਾਂ ਨੂੰ। ਤੇ ਇਸ ਤਰ੍ਹਾਂ ਹੀ ਆਪਾਂ ਜਿਹੜੇ ਬਾਕੀ ਹੈਗੇ ਉਹਨਾਂ ਨੂੰ ਵੀ ਆਪਾਂ ਫਰਾਈ ਕਰ ਲਵਾਂਗੇ, ਬਾਕੀ ਜਿਹੜਾ ਬੈਚ ਰਹਿੰਦਾ ਆਪਣਾ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਤੇ ਕਿੰਨੇ ਗੋਲਡਨ ਕਲਰ ਕੈਰੇ ਕੈਰੇ ਦੇਖ ਸਕਦੇ ਹੋ, ਕੈਰੇ ਕੈਰੇ ਹੋ ਗਏ ਨੇ ਬਿਲਕੁਲ, ਬਹੁਤ ਹੀ ਜ਼ਿਆਦਾ ਕ੍ਰਿਸਪੀ ਟੇਸਟੀ ਨੇ। ਤੇ ਇਸ ਤਰ੍ਹਾਂ ਹੀ ਆਪਾਂ ਜਿਹੜਾ ਦੂਸਰਾ ਬੈਚ ਆ ਉਹ ਵੀ ਤਿਆਰ ਕਰ ਲਵਾਂਗੇ। ਤੇ ਲਾਸਟ ਵਾਲੇ ਬੈਚ ਦੇ ਵਿੱਚ ਆਪਾਂ ਜਿਹੜੀਆਂ ਬਾਕੀ ਦੀਆਂ ਚੀਜ਼ਾਂ ਐਡ ਕਰਨੀਆਂ ਉਹ ਐਡ ਕਰਾਂਗੇ, ਜਿਨ੍ਹਾਂ ਨਾਲ ਕਿ ਆਪਣੇ ਜਿਹੜੇ ਇਹ ਚਣੇ ਨੇ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇਗੇ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਲਾਸਟ ਬੈਚ ਆ ਉਹ ਵੀ ਆਪਾਂ ਐਡ ਕਰ ਲਿਆ ਗਾ। ਬਿਲਕੁਲ ਕੈਰੇ ਕੈਰੇ ਨੇਗੇ, ਚਾਹੇ ਜਿੰਨੇ ਮਰਜ਼ੀ ਪਾ ਕੇ ਤੁਸੀਂ ਫਰਾਈ ਕਰ ਸਕਦੇ ਹੋ ਇਹਨਾਂ ਨੂੰ, ਕੋਈ ਚੱਕਰ ਨਹੀਂ ਹੈਗਾ ਗਾ, ਬਿਲਕੁਲ ਵੀ ਨਾਲ ਨਹੀਂ ਚਿਪਕਦੇ ਹੈਗੇ ਗੇ। ਹੁਣ ਆਪਾਂ ਐਡ ਕਰ ਦੇਵਾਂਗੇ ਇਹਦੇ ਵਿੱਚ 10-12 ਜਿਹੜੀਆਂ ਕਲੀਆਂ ਨੇਗੀਆਂ ਲਸਣ ਦੀਆਂ, ਇਹ ਬਿਨਾਂ ਛਿੱਲੀਆਂ ਹੋਈਆਂ ਜਿਹੜੀਆਂ ਲਸਣ ਦੀਆਂ ਕਲੀਆਂ ਆਪਾਂ ਇਹਦੇ ਵਿੱਚ ਐਡ ਕਰਾਂਗੇ ਤੇ ਇਹਨਾਂ ਦਾ ਟੇਸਟ ਆ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈਗਾ। ਉਸ ਤੋਂ ਬਾਅਦ 2-3 ਹਰੀਆਂ ਮਿਰਚਾਂ ਨੂੰ ਕੱਟ ਲਿਆ ਸੀਗਾ, ਉਹ ਵੀ ਐਡ ਕਰ ਲਈਆਂ ਆਪਾਂ। ਤੇ ਥੋੜ੍ਹੇ ਜਿਹੇ ਕੜ੍ਹੀ ਪੱਤੇ ਤੇ ਕਾਫੀ ਸਾਰਾ ਜਿਹੜਾ ਆਪਾਂ ਹਰਾ ਧਨੀਆ ਇਹਦੇ ਵਿੱਚ ਐਡ ਕਰ ਦੇਵਾਂਗੇ। ਤੇ ਕੁਛ ਕੁ ਪੱਤੇ ਇਹਦੇ ਵਿੱਚ ਮੈਂ ਪੁਦੀਨੇ ਦੇ ਵੀ ਐਡ ਕੀਤੇ ਹੈਗੇ। ਇਹਨਾਂ ਦਾ ਟੇਸਟ ਆ ਜਿਹੜਾ ਬਹੁਤ ਹੀ ਜ਼ਿਆਦਾ ਲਾਜਵਾਬ ਆਉਂਦਾ ਹੈਗਾ ਇਹ ਮਸਾਲਾ ਚਣੇ ਦੇ ਵਿੱਚ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਤਲਬ ਕਿ ਕ੍ਰਿਸਪੀ ਹੋਣ ਤੱਕ ਪਕਾ ਲਵਾਂਗੇ। ਜਦ ਤੱਕ ਇਹਨਾਂ ਦਾ ਪਾਣੀ ਸੁੱਕ ਜੂ, ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਕੱਢਾਂਗੇ।
ਪਲੇਟ ਦੇ ਵਿੱਚ ਤੇ ਇੱਧਰ ਆਪਾਂ ਇਹਨਾਂ ਨੂੰ ਕੱਢ ਲਿਆ ਹੈਗਾ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਮਤਲਬ ਕਿ ਕੱਲੇ ਕੱਲੇ ਮਤਲਬ ਕਿ ਜਿਹੜੇ ਬਣ ਕੇ ਤਿਆਰ ਹੋਏ ਨੇ ਚਨੇ। ਤੇ ਇਸ ਤੋਂ ਬਾਅਦ ਵੈਸੇ ਤਾਂ ਆਪਾਂ ਇਹਦੇ ਵਿੱਚ ਨੂਣ ਮਿਰਚ ਐਡ ਕੀਤਾ, ਅਗਰ ਬਸ ਨੂੰ ਘੱਟ ਲੱਗੇ ਤਾਂ ਤੁਸੀਂ ਇਹਦੇ ਉੱਪਰ ਥੋੜ੍ਹਾ ਥੋੜ੍ਹਾ ਨੂਣ ਤੇ ਥੋੜ੍ਹਾ ਜਿਹਾ ਮਿਰਚ ਜਾਂ ਚਾਟ ਮਸਾਲਾ ਕੁਛ ਵੀ ਤੁਸੀਂ ਇਹਦੇ ਉੱਪਰ ਛਿੜਕ ਸਕਦੇ ਹੋਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਲਜੀਜ਼ ਜਿਹੜੇ ਆਪਣਾ ਚਨਾ ਮਸਾਲਾ ਬਣ ਕੇ ਤਿਆਰ ਹੋ ਗਿਆ ਹੈਗਾ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਨਵੀਂ ਹੋਰ ਵੀਡੀਓ ਲੈ ਕੇ, ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।